Good morning friends. ਜਿਨ੍ਹਾਂ ਮਹਿਲਾਵਾਂ ਦੇ ਚਿਹਰੇ 'ਤੇ ਬਹੁਤ ਜ਼ਿਆਦਾ ਅਣਗਿਣਤ ਲੋੜੀਂਦੇ ਵਾਲ ਆ ਜਾਂਦੇ ਆ, ਜਿਸ ਨੂੰ ਹਿਰਸੋ ਹਿਰਸੁਟਿਜ਼ਮ ਵੀ ਕਹਿ ਦਿੰਦੇ ਆ। ਚਿਹਰੇ 'ਤੇ ਵਾਲ ਆਉਣਾ, ਬਹੁਤ ਮਹਿਲਾਵਾਂ ਲੇਜ਼ਰ ਵੀ ਲਵਾ ਲੈਂਦੀਆਂ ਵਾ, ਬਹੁਤ ਜ਼ਿਆਦਾ ਦਵਾਈਆਂ ਖਾਂਦੀਆਂ ਵਾ, ਫਿਰ ਵੀ ਚਿਹਰੇ 'ਤੇ ਵਾਲ ਆਉਣੋਂ ਨਹੀਂ ਹਟਦੇ। ਦਸਾਂ ਦਸਾਂ ਸਾਲਾਂ ਤੋਂ ਮਹਿਲਾਵਾਂ ਦਵਾਈਆਂ ਖਾ ਰਹੀਆਂ ਵਾ। ਪੁਰਸ਼ਾਂ ਵਾਲਾ ਹਾਰਮੋਨ ਟੈਸਟੋਸਟੀਰੋਨ ਹਾਰਮੋਨ ਵਧਣ ਕਰਕੇ ਮਹਿਲਾਵਾਂ ਦੇ ਬਹੁਤ ਜ਼ਿਆਦਾ ਵਾਲ ਆ ਜਾਂਦੇ ਆ। ਇਹ ਸਟਰੈਸ ਕਰਕੇ ਵੀ ਹੁੰਦਾ ਵਾ। ਪੀ ਸੀ ਓ ਡੀ, ਬੱਚੇਦਾਨੀ 'ਚ ਰਸੌਲੀਆਂ ਹੋਣ ਦਾ ਵੀ ਇਫੈਕਟ ਪੈਂਦਾ ਵਾ। ਸਟੀਰੋਇਡ, ਜੋ ਮਹਿਲਾਵਾਂ ਬਹੁਤ ਜ਼ਿਆਦਾ ਦਵਾਈਆਂ ਖਾਂਦੀਆਂ ਵਾ, ਸਾਹ ਦੀਆਂ, ਗਠੀਏ ਦੀ, ਤੇਜ਼ਾਬ ਦੀਆਂ ਬਹੁਤ ਜ਼ਿਆਦਾ ਦਵਾਈਆਂ ਖਾਂਦੀਆਂ, ਉਹਨਾਂ ਨਾਲ ਵੀ ਇਫੈਕਟ ਪੈਂਦਾ ਵਾ। ਬੀ ਪੀ ਪੀ, ਜਿਹੜੀ ਕਿ ਬਰਥ ਕੰਟਰੋਲ ਪਿਲਸ ਦੀਆਂ ਤੋਂ ਲੈਂਦੇ ਆ, ਮੈਂਸ ਪੀਰੀਅਡ ਦਾ ਸਹੀ ਢੰਗ ਨਾਲ ਨਹੀਂ ਆਉਣਾ, ਬਹੁਤ ਗਲਤ ਦਵਾਈਆਂ ਦੀ ਵਰਤੋਂ ਕਰਨ ਨਾਲ ਵੀ ਇਹ ਸਮੱਸਿਆ ਪੈਂਦੀ ਆ। ਜਿਵੇਂ ਜੋ ਬਹੁਤ ਜ਼ਿਆਦਾ ਮੇਥੀ ਦਾਣਾ, ਯੂਰਿਕ ਐਸਿਡ ਵਰਤ ਸਮਾ ਵਰਤਦੀਆਂ, ਉਹਨਾਂ ਨੂੰ ਵੀ ਇਫੈਕਟ ਪੈਂਦਾ ਵਾ। ਹਾਰਮੋਨ ਇਨਬੈਲੈਂਸ ਨਾਲ ਵੀ ਸਮੱਸਿਆ ਆਉਂਦੀ ਆ। ਅਤੇ ਦੋ ਅਜਿਹੀਆਂ ਹੋਮੋਪੈਥਿਕ ਦਵਾਈਆਂ ਵਾ, ਕਿਸੇ ਵਧੀਆ ਡਾਕਟਰ ਨਾਲ ਕੇਸ ਕੌਂਸਲਿੰਗ ਕਰਕੇ। ਪਹਿਲੀ ਦਵਾਈ ਹੈਗੀ ਥੂਜਾ ਤੀਹ ਪਾਵਰ, ਦੂਜੀ ਹੈਗੀ ਕਲਕੇਰੀਆ ਕਾਰਬ ਤੀਹ ਪਾਵਰ। ਅਗਲਾ ਮਹਿਲਾਵਾਂ ਬਹੁਤ ਜ਼ਿਆਦਾ ਮੋਟੀਆਂ ਵਾ, ਮੋਟਾਪਾ ਵਧਿਆ, ਥਾਇਰਾਇਡ ਕਰਕੇ ਸਮੱਸਿਆ ਹੈਗੀ ਆ, ਉਸ ਕਾਰਨ ਚਿਹਰੇ 'ਤੇ ਬਹੁਤ ਜ਼ਿਆਦਾ ਵਾਲ ਆ ਰਹੇ ਆ, ਤਾਂ ਕਲਕੇਰੀਆ ਕਾਰਬ ਤੀਹ ਐਂਡ ਥੂਜਾ ਤੀਹ, ਕਿਸੇ ਵਧੀਆ ਡਾਕਟਰ ਨਾਲ ਕੇਸ ਕੌਂਸਲਿੰਗ ਕਰਕੇ ਲਗਾਤਾਰ ਵਰਤੋ। ਤਿੰਨ ਚਾਰ ਮਹੀਨਿਆਂ ਵਿੱਚ ਚਿਹਰੇ 'ਤੇ ਵਾਲ ਆਉਣੇ ਬਿਲਕੁਲ ਬੰਦ ਹੋ ਜਾਣਗੇ। ਜੋ ਪੁਰਸ਼ਾਂ ਵਾਲਾ ਟੈਸਟੋਸਟੀਰੋਨ ਹਾਰਮੋਨਸ ਵਧਿਆ ਵਾ, ਉਹ ਵੀ ਕੰਟਰੋਲ ਵਿੱਚ ਆ ਜਾਊਗਾ। ਧੰਨਵਾਦ।